ਪਰਮ ਸਤਿਕਾਰਯੋਗ ਗੁਰੂ ਪਿਆਰੀ ਸੰਗਤ ਜੀਓ, ਆਓ ਅੱਜ ਤੁਹਾਨੂੰ ਗੁਰਦੁਆਰਾ ਥੜ੍ਹਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਅਯਾਲੀ ਕਲਾਂ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਈਏ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸੰਗਤ ਜੀਓ, ਆਓ ਅੱਜ ਤੁਹਾਨੂੰ ਗੁਰਦੁਆਰਾ ਥੜ੍ਹਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਅਯਾਲੀ ਕਲਾਂ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਈਏ। ਇੱਥੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਥੜ੍ਹਾ ਸਾਹਿਬ ਦੇ ਆਓ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਵੋ ਪਰਉਪਕਾਰੀ। ਗੁਰੂ ਪਿਆਰੀ ਸੰਗਤ ਜੀਓ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਥੜ੍ਹਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਅਯਾਲੀ ਕਲਾਂ Ludhiana. ਇਹ ਪਾਵਨ ਪਵਿੱਤਰ ਸਥਾਨ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਨੇ ਆਪਣੇ ਦੋ ਵਾਰੀ ਇਸ ਸਥਾਨ ਤੇ ਮੁਬਾਰਕ ਚਰਨ ਪਾਏ। ਪਹਿਲੀ ਵਾਰ ਜਦੋਂ ਇਹਨਾਂ ਦੇ ਸਾਢੂ ਸਾਈਂ ਦਾਸ ਉਹਨਾਂ ਨੇ ਨਵਾਂ ਮਕਾਨ ਬਣਾਇਆ ਤੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਐ ਪਾਤਸ਼ਾਹ, ਅਸੀਂ ਨਵਾਂ ਮਕਾਨ ਬਣਾਇਆ, ਓਨਾ ਚਿਰ ਅਸੀਂ ਪ੍ਰਵੇਸ਼ ਨਹੀਂ ਕਰਨਾ ਜਿੰਨਾ ਚਿਰ ਤੁਸੀਂ ਆਪਣੇ ਮੁਬਾਰਕ ਚਰਨ ਸਾਡੇ ਗ੍ਰਹਿ 'ਚ ਨਹੀਂ ਪਾਉਂਦੇ। ਇਹ ਅਰਦਾਸਾਂ ਬੇਨਤੀਆਂ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅੰਮ੍ਰਿਤਸਰ ਤੋਂ ਡਰੋਲੀ ਭਾਈ ਕੀ ਪਰਿਵਾਰ ਨੂੰ ਭੇਜ ਦਿੱਤਾ ਤੇ ਦੂਸਰੇ ਪਾਸੇ ਨਾਨਕ ਮੱਤੇ ਤੋਂ ਸਤਿਗੁਰੂ ਜੀ ਨੂੰ ਅਰਦਾਸਾਂ ਬੇਨਤੀਆਂ ਹੋਈਆਂ। ਭਾਈ ਅਲਮਸਤ ਉਹਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇੱਥੇ ਨਾਨਕ ਮੱਤੇ ਪਹੁੰਚੋ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਸਾਹੇ ਪਵਿੱਤਰ ਅਸਥਾਨ ਤੇ ਜੋ ਯਾਦਗਾਰੀ ਚਿੰਨ੍ਹ ਪਿੱਪਲ ਆ, ਸਿੱਧਾਂ ਨੇ ਆਪਣੀਆਂ ਸ਼ਕਤੀਆਂ ਨਾਲ ਤਹਿਸ ਨਹਿਸ ਕਰ ਦਿੱਤਾ ਤੇ ਦਾਸ ਨੂੰ ਵੀ ਪਰੇ ਰਹਿਣ ਵਾਸਤੇ ਨਿੱਤ ਨਵੀਆਂ ਚਾਲਾਂ ਘੜਦੇ ਨੇ, ਕਿਰਪਾ ਕਰੋ ਨਾਨਕ ਮੱਤੇ ਪਹੁੰਚੋ। ਇਹ ਅਰਦਾਸਾਂ ਬੇਨਤੀਆਂ ਸੁਣ ਕੇ ਪਰਿਵਾਰ ਨੂੰ ਡਰੋਲੀ ਭਾਈ ਕੀ ਭੇਜ ਦਿੱਤਾ ਤੇ ਆਪ ਸਤਿਗੁਰੂ ਜੀ ਨਾਨਕ ਮੱਤੇ ਪਹੁੰਚੇ।
ਨਾਨਕ ਮੱਤੇ ਪਹੁੰਚ ਕੇ ਸਿੱਧਾਂ ਦੀਆਂ ਸ਼ਕਤੀਆਂ ਨੂੰ ਖਤਮ ਕੀਤਾ ਤੇ ਭਾਈ ਅਲਮਸਤ ਨੂੰ ਉੱਥੇ ਸੇਵਾਦਾਰ ਥਾਪਿਆ ਤੇ ਪ੍ਰਚਾਰ ਵਾਸਤੇ ਥਾਪਿਆ। ਉਹ ਚਿੰਨ੍ਹ ਯਾਦਗਾਰੀ ਪਿੱਪਲ ਅੱਜ ਵੀ ਮੌਜੂਦ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ। ਤੇ ਵਾਪਸ ਆਉਂਦੇ ਹੋਏ ਸਤਿਗੁਰੂ ਜੀ ਜਗਾਧਰੀ ਤੋਂ ਇਹਨਾਂ ਰਸਤਿਆਂ ਤੋਂ ਹੁੰਦੇ ਹੋਏ ਦੁੱਗਰੀ ਪਹੁੰਚਦੇ ਨੇ, ਗੁਰਦੁਆਰਾ ਦਮਦਮਾ ਸਾਹਿਬ, ਤੇ ਉੱਥੋਂ ਅਯਾਲੀ ਕਲਾਂ ਦੇ ਨਗਰ ਇਸ ਸਥਾਨ ਤੇ ਪਹੁੰਚਦੇ ਨੇ ਸਤਿਗੁਰੂ ਜੀ। ਇੱਥੋਂ ਫਿਰ ਮੰਜ਼ਿਲੋਂ ਮੰਜ਼ਿਲੀ ਅੱਗੇ ਸਤਿਗੁਰੂ ਜੀ ਭਾਈ ਡਰੋਲੀ ਭਾਈ ਕੀ ਪਹੁੰਚਦੇ ਨੇ ਤੇ ਉੱਥੇ ਸਤਿਗੁਰੂ ਜੀ ਮੁਬਾਰਕ ਚਰਨ ਪਾਉਂਦੇ ਨੇ। ਤੇ ਦੂਸਰੀ ਵਾਰ ਜਦੋਂ ਸਤਿਗੁਰਾਂ ਦੀ ਤੀਸਰੀ ਜੰਗ ਹੁੰਦੀ ਹੈ ਨਥਾਣੇ ਦੀ ਢਾਬ ਤੇ, ਉੱਥੋਂ ਜਿਹੜਾ ਮੁਗਲਾਂ ਨੂੰ ਨਰਕਾਂ ਨੂੰ ਭੇਜ ਕੇ ਜੰਗ ਜਿੱਤ ਕੇ ਸਤਿਗੁਰੂ ਜੀ ਵਾਪਸੀ ਆਉਂਦੇ ਹੋਏ ਗੁੱਜਰਵਾਲ, ਧਾਲੀਆਂ, ਹਠੂਰ, ਇੱਥੋਂ ਹੁੰਦੇ ਹੁੰਦੇ ਦਾਖੇ ਤੋਂ ਇਹ ਅਯਾਲੀ ਕਲਾਂ ਦੇ ਨਗਰ ਤੇ ਪਹੁੰਚਦੇ ਨੇ ਸਤਿਗੁਰੂ ਜੀ। ਇਸ ਸਥਾਨ ਤੇ ਸਤਿਗੁਰੂ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਸਤਿਗੁਰਾਂ ਦੇ ਨਾਲ ਸੂਰਵੀਰ ਯੋਧੇ ਬਿਧੀ ਚੰਦ ਵਰਗੇ ਹੋਰ ਮਹਾਨ ਯੋਧੇ ਸਨ, ਜਿਨ੍ਹਾਂ ਨੇ ਸਤਿਗੁਰਾਂ ਦੇ ਬਿਰਾਜਣ ਵਾਸਤੇ ਮਿੱਟੀ ਦਾ ਥੜਾ ਤਿਆਰ ਕੀਤਾ, ਜੋ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਉਹ ਪਾਵਨ ਪਵਿੱਤਰ ਸਥਾਨ ਹੈ। ਇੱਥੇ ਸਤਿਗੁਰਾਂ ਨੇ ਆਪ ਵਿਸ਼ਰਾਮ ਕੀਤਾ ਤੇ ਸੰਧਿਆ ਵੇਲੇ ਸਤਿਗੁਰੂ ਜੀ ਇੱਥੋਂ ਅੱਗੇ ਜਿਹੜਾ ਸਤਲੁਜ ਦਰਿਆ ਪਾਰ ਕਰਕੇ ਤੇ ਸਤਿਗੁਰਾਂ ਦੇ ਨਾਨਕੇ ਮਾਊ ਸਾਹਿਬ ਗੋਬਿੰਦ ਇੱਧਰ ਸੀਗੇ ਮਾਊ ਸਾਹਿਬ, ਸਤਿਗੁਰੂ ਜੀ ਉਸ ਰਸਤੇ ਵੱਲ ਚਲੇ ਗਏ। ਇਹ ਪਾਵਨ ਪਵਿੱਤਰ ਸਥਾਨ ਜੋ ਬਹੁਤ ਹੀ ਸੋਭਨੀਕ ਹੈ। ਹਰ ਰੋਜ਼ ਦੋਨੋਂ ਟਾਈਮ ਗੁਰਬਾਣੀ ਦੇ ਪ੍ਰਚਾਰ ਚੱਲਦੇ ਨੇ, ਦੀਵਾਨ ਸਜਦੇ ਨੇ, ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਆਸਾਂ ਮੁਰਾਦਾਂ ਸਤਿਗੁਰੂ ਜੀ ਪੂਰੀਆਂ ਕਰਦੇ ਨੇ। ਇਸ ਪਾਵਨ ਪਵਿੱਤਰ ਸਥਾਨ ਦੀ ਜਿਹੜੀ ਸਾਂਭ ਸੰਭਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਉੱਦਮਾਂ ਸਦਕਾ ਕਰ ਰਹੀਆਂ ਨੇ ਤੇ ਨਗਰ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਗੁਰੂਆਂ ਦੇ ਪਵਿੱਤਰ ਇਤਿਹਾਸਕ ਦਿਹਾੜੇ, ਸੰਗਰਾਂਦ, ਮੱਸਿਆ ਬੜੀ ਸ਼ਰਧਾ ਦੇ ਨਾਲ ਮਨਾਏ ਜਾਂਦੇ ਨੇ ਤੇ ਸਤਿਗੁਰੂ ਜੀ ਦਰ ਆਏ ਦੀਆਂ ਝੋਲੀਆਂ ਭਰਦੇ ਨੇ ਤੇ ਕਿਸੇ ਨੂੰ ਵੀ ਨਿਰਾਸ਼ ਸਤਿਗੁਰੂ ਜੀ ਨਹੀਂ ਕਰਦੇ। ਅਰਦਾਸਾਂ ਬੇਨਤੀਆਂ ਸਤਿਗੁਰੂ ਜੀ ਪ੍ਰਵਾਨ ਕਰਦੇ ਨੇ। ਬਹੁਤ ਹੀ ਪਵਿੱਤਰ ਸਥਾਨ ਹੈ। ਆਪ ਸੰਗਤਾਂ ਵੀ ਆਓ, ਦਰਸ਼ਨ ਕਰੋ। ਇਹ ਪਿੰਡ ਅਯਾਲੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਬਿਲਕੁਲ ਬੁੱਕਲ ਵਿੱਚ ਵਸਿਆ ਪਿੰਡ ਆ, ਉੱਥੇ ਪਵਿੱਤਰ ਸਥਾਨ ਹੈ। ਆਪ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਦਰਸ਼ਨ ਦੀਦਾਰ ਕਰਕੇ ਲਾਹੇ ਪ੍ਰਾਪਤ ਕਰੋ। ਹਾਂਜੀ ਗੁਰੂ ਪਿਆਰੀ ਸੰਗਤ ਜੀਓ, ਇਹ ਜੋ ਪਵਿੱਤਰ ਸਥਾਨ ਗੁਰੂ ਕੇ ਤਬੇਲੇ ਆਪ ਦਰਸ਼ਨ ਕਰ ਰਹੇ ਹੋ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਇਸ ਸਥਾਨ ਤੇ ਚਰਨ ਪਾਉਂਦੇ ਨੇ ਤੇ ਉਹਨਾਂ ਨੇ ਆਪਣੇ ਘੋੜੇ ਗੁਲਬਾਗ ਤੇ ਦਿਲਬਾਗ ਇਸ ਪਵਿੱਤਰ ਜਿਹੜਾ ਪਿੱਪਲ ਖੜਾ, ਪਿੱਪਲ ਦਾ ਦਰਖਤ ਆ, ਇਹਦੇ ਨਾਲ ਬੰਨੇ ਤੇ ਹੋਰ ਵੀ ਬਿਧੀ ਚੰਦ ਸੂਰਮੇ ਜਿਨ੍ਹਾਂ ਨੇ ਆਪਣੇ ਘੋੜੇ ਇੱਥੇ ਬੰਨੇ। ਇਹ ਉਹ ਪਵਿੱਤਰ ਸਥਾਨ ਆ ਤੇ ਸੰਗਤਾਂ ਬਹੁਤ ਇੱਥੇ ਸੇਵਾ ਕਰਦੀਆਂ, ਨਤਮਸਤਕ ਹੁੰਦੀਆਂ ਤੇ ਸਤਿਗੁਰੂ ਜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਇਹ ਜੋ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਵੀ ਬਹੁਤ ਪਵਿੱਤਰ ਸਥਾਨ ਹੈ, ਗੁਰੂ ਕੇ ਤਬੇਲੇ।
ਦਿਲਬਾਗ ਤੇ ਗੁਲਬਾਗ ਘੋੜੇ, ਸਤਿਗੁਰਾਂ ਨੇ ਇਹ ਪਿੱਪਲ ਦੇ ਨਾਲ ਘੋੜੇ ਬੰਨੇ ਸਨ। ਗੁਰੂ ਪਿਆਰੀ ਸੰਗਤ ਜੀਓ, ਇਹ ਬਹੁਤ ਹੀ ਸੋਭਨੀਕ ਸਥਾਨ, ਪਵਿੱਤਰ ਸਥਾਨ ਗੁਰਦੁਆਰਾ ਥੜ੍ਹਾ ਸਾਹਿਬ ਪਾਤਸ਼ਾਹੀ ਛੇਵੀਂ ਆਲੀ ਕਲਾਂ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਕੇ ਲੰਗਰ ਹਾਲ ਦੇ, ਬਹੁਤ ਹੀ ਸੋਹਣਾ ਲੰਗਰ ਹਾਲ ਬਣਿਆ ਇਹ ਨਗਰ ਦੇ ਸਹਿਯੋਗ ਦੇ ਨਾਲ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਸ੍ਰੀ ਹਜੂਰ ਸਾਹਿਬ ਵਾਲੇ, ਉਹਨਾਂ ਨੇ ਬਾਬਾ ਸ਼ੀਸ਼ਾ ਸਿੰਘ, ਨਰਿੰਦਰ ਸਿੰਘ, ਉਹਨਾਂ ਦੇ ਸਹਿਯੋਗ ਦੇ ਨਾਲ ਨਗਰ ਨੂੰ ਇਕੱਤਰ ਕਰਕੇ ਤੇ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ, ਤਨ ਮਨ ਧਨ ਦੇ ਨਾਲ, ਮਾਇਆ ਕਰਕੇ, ਹੋਰ ਰਸਤਾਂ ਬਸਤਾਂ ਕਰਕੇ ਬੜੀ ਤਨਦੇਹੀ ਦੇ ਨਾਲ ਇਸ ਸਥਾਨ ਨੂੰ ਤਿਆਰ ਕਰਵਾਇਆ ਤੇ ਬਹੁਤ ਹੀ ਸੋਹਣਾ ਸਥਾਨ ਬਣਿਆ। ਦਰਸ਼ਨ ਕੀਤਿਆਂ ਹੀ ਜਿਹੜਾ ਤਨ ਮਨ ਨਿਹਾਲ ਹੋ ਜਾਂਦਾ। ਇਹ ਗੁਰੂ ਕੇ ਲੰਗਰ ਹਾਲ ਨੇ ਤੇ ਆਹ ਜੋ ਪਾਰਕਿੰਗ ਆ ਤੇ ਜੋ ਸਾਰੇ ਕਾਰਜ ਨੇ ਪ੍ਰਬੰਧਕ ਕਮੇਟੀ ਤੇ ਕਾਰ ਸੇਵਾ ਦੇ ਸਹਿਯੋਗ ਦੇ ਨਾਲ ਚੱਲ ਰਹੇ ਨੇ। ਹਾਂਜੀ, ਗੁਰੂ ਪਿਆਰੀ ਸੰਗਤ ਜੀਓ, ਇਹ ਜੋ ਇਮਾਰਤਾਂ ਆਪ ਦੇਖ ਰਹੇ ਹੋ, ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ, ਬਲਵਿੰਦਰ ਸਿੰਘ, ਸ਼ੀਸ਼ਾ ਸਿੰਘ ਜੀ, ਉਹਨਾਂ ਤੋਂ ਵਰੋਸਾਏ ਜਥੇਦਾਰ ਬਾਬਾ ਗੁਰਜੀਤ ਸਿੰਘ ਜੀ, ਇਹ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਕਾਰਜ ਚੱਲ ਰਹੇ ਨੇ ਬਿਲਡਿੰਗਾਂ ਦੇ, ਬਹੁਤ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੇ ਨੇ। ਸੰਗਤਾਂ ਵੀ ਪੂਰਾ ਸਹਿਯੋਗ ਦੇ ਰਹੀਆਂ ਨੇ। ਇਹ ਜੋ ਆਪ ਦਰਸ਼ਨ ਕਰ ਰਹੇ ਹੋ ਸੋਭਨੀਕ ਸਥਾਨ ਦੇ, ਇਹ ਇੱਥੋਂ ਦੇ ਮੁਖੀ ਬਾਬਾ ਜੀ ਬਾਬਾ ਗੁਰਜੀਤ ਸਿੰਘ ਜੀ ਹਨ ਤੇ ਇਸੇ ਤਰ੍ਹਾਂ ਇਹ ਸਤਿਗੁਰੂ ਜੀ ਕਿਰਪਾ ਕਰਨ ਚੜ੍ਹਦੀ ਕਲਾ ਦੇ ਵਿੱਚ ਹੋਰ ਇਹ ਸਥਾਨ ਜਾਵੇ। ਆਪ ਸੰਗਤਾਂ ਵੱਧ ਚੜ੍ਹ ਕੇ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰੋ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਜਦੋਂ ਇਸ ਸਥਾਨ ਤੇ ਆਏ, ਇਸ ਨਗਰ ਵਾਸੀਆਂ ਨੇ ਬੜੀ ਸੇਵਾ ਕੀਤੀ ਤੇ ਇਹਨਾਂ ਦੇ ਵਿੱਚੋਂ ਇੱਕ ਬਾਬਾ ਸੱਜਣ ਜੀ ਹੋਏ, ਜੋ ਸਤਿਗੁਰਾਂ ਦੀ ਸੇਵਾ ਕਰਕੇ ਉਹਨਾਂ ਨੇ ਲਾਹਾ ਪ੍ਰਾਪਤ ਕੀਤਾ। ਤੇ ਜਦੋਂ ਸਤਿਗੁਰ ਜਾਣ ਵੇਲੇ ਉਹਨਾਂ ਨੂੰ ਵਰ ਦੇ ਕੇ ਗਏ ਕਿ ਤੁਸੀਂ ਕੀਰਤਪੁਰ ਸਾਹਿਬ ਪਹੁੰਚਿਆ ਕਰੋ, ਤੇ ਬਾਬਾ ਜੀ ਨੇ ਹੁਕਮ ਮੰਨ ਕੇ ਹਰ ਸੰਗਰਾਂਦ ਨੂੰ ਕੀਰਤਪੁਰ ਸਾਹਿਬ ਜਾਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਬਾਬਾ ਜੀ ਲੇਟ ਹੋ ਗਏ ਤੇ ਸਤਿਗੁਰਾਂ ਨੇ ਕਾਰਨ ਪੁੱਛਿਆ ਕਿ ਬਾਬਾ ਜੀ ਲੇਟ ਹੋ ਗਏ, ਤਾਂ ਦੱਸਣਾ ਕੀਤਾ ਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਖੂਹ ਲਾਉਂਦੇ ਸੀ ਤੇ ਕੁਝ ਆਂਢ ਗੁਆਂਢ ਦੇ ਨਾਲ ਝਗੜਾ ਹੋ ਗਿਆ, ਇਸ ਕਰਕੇ ਬਾਬਾ ਜੀ ਮੈਂ ਲੇਟ ਹੋ ਗਿਆ। ਤੇ ਸਤਿਗੁਰੂ ਜੀ ਦਿਆਲਤਾ ਦੇ ਘਰ ਵਿੱਚ ਆਏ, ਕਹਿਣ ਲੱਗੇ ਬਾਬਾ ਸੱਜਣ ਜੀ ਤੁਹਾਡਾ ਖੂਹ ਬਣਵਾ ਦਈਏ। ਤਾਂ ਬਾਬਾ ਸੱਜਣ ਜੀ ਬਹੁਤ ਖੁਸ਼ ਹੋਏ, ਕਹਿਣ ਲੱਗੇ ਮਹਾਰਾਜ ਕਿਰਪਾ ਕਰੋ। ਤਾਂ ਜਦੋਂ ਨਗਰ ਵਿੱਚ ਵਾਪਸ ਆਏ ਤੇ ਖੂਹ ਐਨ ਚੱਲ ਰਿਹਾ ਸੀ, ਤਿਆਰ ਸੀ, ਜੋ ਇੱਥੋਂ ਬਿਲਕੁਲ ਨਾਲ ਹੀ ਬਾਬਾ ਸੱਜਣ ਜੀ ਦਾ ਖੂਹ ਆ, ਉਹ ਵੀ ਪਵਿੱਤਰ ਇਤਿਹਾਸਕ ਸਥਾਨ ਆ ਤੇ ਉੱਥੇ ਚੇਤ ਚੌਦੇ ਦਾ ਸਾਲਾਨਾ ਜੋੜ ਮੇਲਾ ਲੱਗਦਾ, ਬਹੁਤ ਸੰਗਤਾਂ ਦੂਰ ਦਰਾੜ ਤੋਂ ਆ ਕੇ ਸੇਵਾ ਕਰਦੀਆਂ ਨੇ। ਉਹ ਵੀ ਪਾਵਨ ਪਵਿੱਤਰ ਸਥਾਨ ਹੈ। ਬਾਬਾ ਸੱਜਣ ਜੀ ਦੇ ਨਾਮ ਤੇ ਜਿਹੜਾ ਉਹ ਸਥਾਨ ਤਿਆਰ ਹੋਇਆ ਵਾ, ਉਹਨਾਂ ਦੇ ਵਰਸਾਏ ਖੂਹ ਅੱਜ ਵੀ ਮੌਜੂਦ ਆ, ਇਤਿਹਾਸਕ ਖੂਹ ਆ। ਉਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਦੁਆਰਾ ਰਾਤੋਂ ਰਾਤ ਖੂਹ ਬਣਿਆ। ਉਸ ਸਥਾਨ ਦੀ ਵੀ ਇਹ ਮਹਾਂਪੁਰਸ਼ ਕਾਰ ਸੇਵਾ ਕਰਵਾ ਰਹੇ ਨੇ ਤੇ ਹੁਣ ਸਾਲਾਨਾ ਜੋੜ ਮੇਲਾ ਵੀ ਨੇੜੇ ਹੀ ਹੈ, 5, 6, 7 ਅਪ੍ਰੈਲ ਦਾ, ਤੇ ਉੱਥੇ ਵੀ ਆਪ ਸੰਗਤਾਂ ਪਹੁੰਚ ਕੇ ਲਾਹੇ ਪ੍ਰਾਪਤ ਕਰੋ, ਆਪਣਾ ਜੀਵਨ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।